ਯਾਰ।
ਕਿਵੇਂ ਆ?
ਕੀ ਹਾਲ ਆ ਬਈ?
ਠੀਕ ਹੈ।
ਲੈ ਕਰਾਂਗਾ ਕੁਛ।
ਆ ਦੇਖ ਲੈ ਤੂੰ ਆਪ ਵੀ ਦੇਖ ਕੇ ਕਰ ਲਈ ਬਸ।
ਉਹਨੇ ਇਹਨੂੰ ਬਣਾ ਮਾਰੀ, ਇਹ ਵੀ ਗਰੀਬ ਬੰਦਾ, ਆਪਾਂ ਨੂੰ ਨਾ ਮਾਰੀ।
ਲੈ ਫੜ, ਲੈ ਫੜ ਯਾਰ।
ਇੱਕ ਲੁੱਲੀ ਨਿਕਲੀ ਪਈ ਆ ਬਾਹਰ।
ਆਪਾਂ ਤਾਂ ਉਹਦੀ ਮਿਹਨਤ ਲੈਣੀ ਆ, ਜੇ ਕੋਈ ਬਲਕਿ ਬੋਣੀ ਹੋਇਆ ਮੇਰੀ ਹੋਈ ਜਾਵੇ ਯਾਰ ਤੇਰੇ ਸਿਰ ਤੇ ਯਾਰ।
ਨਹੀਂ
14 ਲਾਇਆ, 14.5 ਪਾ ਯਾਰ।
ਹਾਂ,
ਨਹੀਂ ਜੀ,
ਹੈਂ, ਹੋਰ ਫਿਰ
ਨਹੀਂ, ਇਹ ਤੋਂ ਘੱਟ ਨਹੀਂ ਲੱਗਣਾ।
ਕਿੱਦੂ
ਕਿੰਨੇ ਦਾ ਕਹਿੰਦਾ ਹੈ?
19,000 ਦੀ ਦੇਵਾਂਗੇ।
19 ਮੰਗ।
19 ਦਾ ਪੰਜਾਹ ਤੇਰਾ ਜ਼ਿਆਦਾ ਯਾਰ।
ਨਹੀਂ, ਜ਼ਿਆਦੇ ਨਹੀਂ ਨਾ ਜੀ, ਸਾਨੂੰ ਦਿਸੀ ਜਾਂਦੇ ਜੀ, ਜ਼ਿਆਦੇ ਹੁੰਦੇ ਜੀ।
ਲੱਤਾਂ ਬਾਹਲੀਆਂ ਵਿੰਗੀਆਂ ਪਈ ਨੇ ਕਹਿੰਦੇ ਨੇ।
ਤੇਰਾ ਇਹ? ਖੜ ਜਾ, ਵੀਡੀਓ ਬਣੀ ਜਾਂਦੀ ਹੈ ਤਾਂ।
ਹਾਂਜੀ, ਸਲਾਮ ਅਲੈਕੁਮ।
ਬਾਲ ਕਿਵੇਂ ਆ?
ਜਾਂ ਪੂਰੇ 15 ਦਾ ਮਿਹਨਤ ਦੇ ਯਾਰ, 15 ਦਾ ਰੱਖ ਯਾਰ।
ਹੈਂ? ਨਹੀਂ ਨਹੀਂ ਜੀ,
ਤੁਸੀਂ ਜਾਣਾ?
ਉਹ ਫਿਰ ਹੁਣ ਕੀ ਕਰੀਏ ਕੀ ਯਾਰ?
ਹਾਂ ਸੋ ਚੱਲੇ।
ਮਿਲਦੀ ਚੱਲ ਮੈਨੂੰ ਲੈ ਜਾ ਉੱਥੇ ਲਾ ਤਾਂ ਮੈਂ ਆਪਦੇ ਜਗ੍ਹਾ 'ਚ
ਉਹ ਦੇ ਦੇ, ਵਧੀਆ ਕਰ ਲਾ ਬੋਣੀ ਯਾਰ।
ਤੁੰਗਲ ਵੀ ਲੱਗ ਗਿਆ 17,000 ਤਾਂ ਮੈਂ ਉੱਥੇ ਨਹੀਂ ਦਿੱਤਾ।
ਨਾਲ ਬਹਿ ਕੇ ਜਾਊਂਗਾ।
ਹੁਣ ਚੱਲ ਕੋਈ ਨਹੀਂ, ਬਹਿ ਕੇ ਚੱਲ ਯਾਰ, ਇਹਦਾ ਆਪਾਂ ਮੇਰੇ ਕੋਲ ਨਾਲ ਲਾਉਣੀ
ਹਾਂ, ਆ ਰੁਕ ਜਾ।
ਚਲੋ ਕੋਈ ਨਹੀਂ ਭਾਈ, ਫਿਰ ਜਦੋਂ ਲੱਗ ਗਿਆ ਫਿਰ
ਮੰਡੇ ਲਾਵਾਂਗੇ।
ਤੇ ਪਿੰਡੋਂ ਚੱਕਣਾ ਲਿਆ, ਲਿਆਕਤ ਵੀ ਲੈ ਗਿਆ ਸੀ ਘਰੋਂ ਚਾਰ ਕੁ।
ਉਹ ਗੱਲਾਂ ਕਰੀਏ ਨਾ ਬਾਹਲੀ ਗੱਲ ਕਿ ਪਰਚੀ ਕਰਾ ਦਾਂਗੇ, ਹੋਰ ਦੱਸ।
ਨਹੀਂ ਨਹੀਂ ਜੀ, 15
ਉਹ ਤੂੰ ਕਿੰਨਾ ਕਰਨਾ ਹੈ?
19,000 ਰੁਪਇਆ ਕਿਹਾ ਜੀ।
ਤੜਕੇ ਸੁਣੀ ਉਹਨੇ ਤਾਂ
ਨਹੀਂ, ਉਦੋਂ ਪਹਿਲਾਂ ਤਾਂ ਬਾਈ ਕਿਹਾ ਜੀ।
25 ਮੰਗ ਲੈ।
ਆ ਤਾਂ 13 ਕਹਿ ਦੇ ਸੀ ਵੀ।
ਮੈਂ ਤਾਂ ਭਲਾ 50 ਮੰਗ ਲਗੀ।
ਬਸ ਕਿਤੇ ਵੀ ਚੀਜ਼ ਆਏ ਤਾਂ ਯਾਰ ਮੰਗ।
ਉਹ ਯਾਰ ਕੋਈ ਹਿਸਾਬ ਦੀ ਗੱਲ ਕਰਕੇ ਵੇਚ ਲੈ ਜਾਂ ਵੇਚਣਾ ਹੈ,
ਨਾ ਬਈ, ਹਿਸਾਬ ਤੂੰ ਵੀ ਕਰੀਏ ਗੱਲ।
ਕਿਉਂ ਤੋਂ ਕਿਉਂ ਤੋਂ ਫੁੱਕੇ ਇਹਦਾ
ਕਰਦਾ ਤਾਂ ਹੈ ਨਹੀਂ।
ਲਿਆ ਤਾਂ ਹੈਗਾ ਹੀ ਆ ਬਈ ਯਾਰ ਬੱਕਰਾ।
ਫਿਰ ਤੂੰ ਤਾਂ ਹੁਣ ਉਹ ਕਰਕੇ ਖੜ ਗਿਆ, ਬਸ ਮੈਂ ਤਾਂ ਦੇਣੇ ਹੀ ਨਹੀਂ।
ਬਈ ਯਾਰ ਹੁਣ ਜੇ ਐਵੇਂ ਵੱਧ ਮੰਗੀ ਜਾਂਦਾ ਕੀ ਫਾਇਦਾ ਯਾਰ, ਜਿੱਥੇ ਮਾਲ ਮੁੱਲ ਆ ਉਹਨਾਂ ਮੰਗ ਲਿਆ ਯਾਰ। ਬਈ ਯਾਰ ਨਹੀਂ ਲੱਗਿਆ ਜੀ।
ਹੁਣ ਮਾਲ ਮੁੱਲ ਲੱਗਿਆ ਨਹੀਂ ਹਲੇ?
ਤਾਂ।
ਕਿੰਨੇ ਚਾਹਣਾ ਪਤਾ, ਤੂੰ ਇੱਕ ਗੱਲ ਕਰ ਦਿਲ ਦੀ।
ਹਾਂ, ਐ ਦੱਸ ਯਾਰ।
ਯਾਰ 18.5 ਦੇ ਦੋ।
ਤੂੰ ਆ ਜਵਾਕਾਂ ਵਾਲੇ ਪਹਾੜੇ ਬੜੀਆਂ ਨੇ 5-500 ਵਾਲੇ,
ਜਵਾਕਾਂ ਵਾਲੇ ਪਹਾੜੇ ਨਹੀਂ ਨਾ ਪੜਦਾ ਯਾਰ, ਜੇ ਹੁਣ ਐਵੇਂ 30,000 ਮੰਗੀ ਯਾਰ, ਮੁੜ ਕੇ ਉਤਰੀ ਆ, ਉਹਦਾ ਕੀ ਫਾਇਦਾ ਯਾਰ ਬਈ ਯਾਰ।
15.5 ਲੈ ਲੈ ਤੂੰ।
ਨਹੀਂ ਲੈਣੀ।
ਉਹ ਹੱਥ ਕਰ ਯਾਰ, ਦੀ ਨਾ ਦੀ ਯਾਰ। ਜਾਂ 16,000 ਦਾ ਹੋ ਗਿਆ ਯਾਰ, ਰੱਖ ਯਾਰ।
ਨਹੀਂ, ਪੂਰੇ ਕਰ ਦੇ ਬਈ 18।
ਹੋਰ ਉਹ ਰੱਖ ਯਾਰ, ਬੜਾ 18 ਪੂਰੇ ਕਿਵੇਂ ਕਰਦਾ ਯਾਰ?
ਨਹੀਂ ਯਾਰ,
ਰੱਖ ਲੈ ਤੇ ਬਿਜਲੀ ਗਾਂ ਦਾ ਬਾਦੀ ਮੁੱਲ।
ਚੱਲ ਕੋਈ ਨਹੀਂ ਬਈ, ਉਹ ਤਾਂ ਓਏ ਲੱਤਾਂ
ਹੋ ਯਾਰ ਮੁੱਲ
ਗੁੱਸਾ ਗੁਰੂ
ਮੈਂ ਨੁਕਸਾ ਜੇ ਨੁਕਸ ਨਾ ਆਉਂਦਾ ਤੈਨੂੰ ਖਾ
ਯਾਰ, ਗੁੱਸਾ ਤੂੰ ਨਾ ਕਰਦਾ ਯਾਰ।
ਫੇਰ ਯਾਰ, ਫਿਰ ਜੇ ਨੁਕਸ ਨਾ ਆਉਂਦਾ ਤਾਂ 50,000 ਮੰਗ ਲੈਂਦੇ, ਫੇਰ ਤਾਂ ਵੇਚ ਵੀ ਜੂਗਾ ਬਈ ਯਾਰ।
ਜਾਂ ਤੂੰ ਖੜ ਜਾ। ਉਹ ਪੈਸੇ ਬਹੁਤ ਦਿਨ ਲੱਗ ਗਏ ਤਾਂ ਫੜਾ ਨੂੰ ਪੈਸੇ ਦੇ ਓਏ।
ਪੈਸੇ ਤਾਂ ਦੇ ਦੇਣਾ ਨਾ
ਦੇ ਪੈਸੇ ਯਾਰ, ਕੋਈ ਗੱਲ ਨਹੀਂ, ਬੋਣੀ ਕਰੀ ਯਾਰ। ਬਾਈ ਤੇਰਾ ਕੀ ਮੈਂ ਦੋਸ਼ੀ ਨਹੀਂ ਹੈਗਾ, ਤੂੰ ਜਦ ਭਾਈ ਯਾਰ।
ਕੋਈ ਨਹੀਂ ਰਾਇਆ ਜੀ, ਇਹ ਵੀ ਚੰਗਾ ਦੇ ਖਾਣ ਦੇ ਪੰਜ
ਲੱਗਣ ਬਾਈ।
ਤੂੰ ਮੇਰਾ ਜਦ ਭਾਈ ਆ, ਮੈਂ ਤੇਰਾ ਕੋਈ ਦੋਸ਼ੀ ਨਹੀਂ ਹੈਗਾ। ਗਿਣ ਲੈ ਪੈਸੇ ਮੇਰਾ ਭਾਈ ਬਣ ਕੇ, ਰੱਸੀ ਮੈਨੂੰ ਫੜਾ। ਹੋ ਗਿਆ ਪਰਾ ਬੋਣੀ ਮੇਰੀ ਤੜਕੇ ਬੋਣੀ ਨਹੀਂ ਹੋਈ।
ਇੱਕ ਰੱਸੀ ਮੋੜ ਦੇ।
2
ਰੱਸੀ ਤਾਂ ਲਈ ਨਾ ਅਸੀਂ ਦੋਨੇ ਰੱਖ
ਉਹ ਮੈਂ ਦੋਨੀ ਲੈਦਾ, ਮੈਂ ਕਹਿੰਦਾ ਮੈਂ 100 ਰੁਪਏ ਲਾਉਂਦਾ ਤੂੰ ਯਾਰ।
4
ਮੈਂ ਰੱਸੀ ਕਰਨੀ
ਰੱਸੀ ਦੋ ਦੇ ਦੂਗਾ।
ਮੈਂ ਬੋਣੀ ਹੋਈ ਆ ਭੈਣ ਦੀ ਤੜਕੇ ਦੀ ਯਾਰ।
7
ਇਹ ਆਪਾਂ ਕੋ ਕਰਦੇ ਰਹੇ
9
ਉਹੀ ਕਰਦਾ ਯਾਰ ਸਾਹਮਣੇ
10
ਨਹੀਂ। ਮਹਾਕਬਰ ਜਮਾਂਦਰ ਵੀ ਹੈ।
12
ਤੇਰਾ ਪਿੰਡ ਕਿਹੜਾ ਹੈਗਾ?
13
ਚੱਕ ਫਤਿਹ
ਕਿਹਨੂੰ ਮੁੰਡਾ ਕਹਿੰਦਾ ਤੂੰ?
14।
ਮੁਸਲਮਾਨ
ਮੁਸਲਮਾਨੀ ਮੈਂ ਆਇਆ, ਸਾਰੇ ਮੁਸਲਮਾਨ ਹੀ ਹੈ। ਕੋਈ ਜਲਾਹਾਂ ਦਾ ਕਿ ਤੇਲੀਆਂ ਦਾ ਕਿ ਮਰਾਸੀਆਂ ਦਾ?
ਘੁਮਿਆਰ ਮੁਸਲਮਾਨ।
ਠੀਕ ਹੈ, ਮੈਂ ਜਲਾਹਾਂ ਦਾ।
ਅਸੀਂ ਵੀ ਕਮਿਆ ਰਹੇ ਹਾਂ,
ਫਿਰ ਮੈਂ ਸੀ ਕਿਵੇਂ ਆ ਰਹਾ
ਇਹ ਘੁਮਿਆਰ ਨੇ, ਇਹ ਮਰਾਸੀ ਆ ਤਾਂ ਆਹ ਮਰਾਸੀ।
ਯਾਰ ਨੂੰ ਕਮਿਆ ਟੱਕਰ ਕੇ ਫਿਰ।
ਫਿਰ ਘੰਟਾ ਤਾਂ ਤੂੰ ਪੈਸੇ ਗਿਣੀਗਾ, ਹੁਣ ਕਹਿੰਦਾ 18 ਦੇਣਾ ਯਾਰ।
ਹੁਣ ਓਏ ਹੋਇਆ ਨਹੀਂ ਸੌਦਾ ਓਏ।
ਯਾਰ, ਮੈਂ ਤਾਂ ਤੈਨੂੰ
ਕਰ ਲਾ ਬੋਣੀ।
ਕਿਹਾ ਹੀ ਸੀਗਾ ਤੈਨੂੰ ਯਾਰ।
ਮੈਂ ਕਿਤੇ ਹੋ ਗਿਆ।
ਮੈਂ ਮਾੜਾ ਜਿਹਾ ਖੁਸ਼ ਹੋ ਗਿਆ ਉਹ ਮੈਂ ਤਾਂ ਖੁਸ਼ ਹੋ ਗਿਆ, ਮੈਂ ਕਿਹਾ ਯਾਰ ਸੌਦਾ ਬਣ ਗਿਆ ਯਾਰ।
ਦੇ ਦੇ ਬਾਈ, ਠੀਕ ਲੱਗ ਗਿਆ।
ਪੈਸੇ ਗਿਣ ਕੇ ਖਸਮਾਂ ਤੈਨੂੰ ਫੇਰ ਪਤਾ ਨੀ ਕੀ ਹੋ ਗਿਆ।
ਉਹ ਮੈਨੂੰ ਤਾਂ ਕਿਤੇ ਹੋ ਗਿਆ ਇਹਦਾ ਸੌਦਾ, ਵੀਡੀਓ ਬਣਾ ਲਈ।
ਉਹ ਨਹੀਂ, ਮੈਂ ਤਾਂ ਜਦ ਮੈਂ ਕਿਹਾ ਯਾਰ ਕੰਮ ਬਣ ਗਿਆ ਯਾਰ, ਜਦ ਮੈਂ 100 100 ਦੋ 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 100 100 ਤੋਂ ਲੈ ਦੂੰ।
ਚਲੋ, ਤੇਰਾ ਫਰਜ਼ ਬਣਦਾ।
ਹੈਂ?
ਇੱਥੇ ਹੀ ਆ, ਫੇਰ ਬਣ ਜੂਗਾ। ਉਹ ਖੜੇ ਦੂਜੇ ਖੜੇ, ਉਹ ਬਕਾ ਲਈ।
ਉਹ ਜੇ ਉਹ ਵੀ ਵੇਚੂਗਾ ਤਾਂ ਆਪ ਹੁਣ ਜਦ ਮੂਡ ਹੀ ਖਰਾਬ ਕਰਤਾ ਯਾਰ।
ਨਹੀਂ, ਮੂਡ ਤਾਂ ਇਹ ਤਾਂ ਚੱਲਦੇ ਹੀ ਰਹਿੰਦੇ ਆ।
ਚਲ ਐਂ ਕਰ ਯਾਰ, ਆ ਪੈਸੇ ਫੜਾ, ਲਿਖਾਈ ਇਹਨਾਂ ਦੀ ਯਾਰ, ਬਸ ਹੋ ਗਿਆ ਯਾਰ। ਫੜਾ ਪੈਸੇ ਓਏ, ਫੜਾ ਦੇ। ਲਿਖਾਈ ਤੇ ਲਿਖਾਈ ਆਪ ਹੀ ਕਰਨਗੇ ਇਹ।
ਨਹੀਂ ਨਹੀਂ, ਲਿਖਾਈ ਨਾ ਤਾਂ ਕਿਹੜਾ।
ਉਹ ਫੜਾ ਦੇ, ਕੋਈ ਗੱਲ ਨਹੀਂ ਬਾਈ ਯਾਰ, ਮੂਡ ਨਾ ਖਰਾਬ ਕਰ। ਜਦ ਭਾਈ ਯਾਰ ਉਹ ਤੇਰੇ ਆ ਵੀ ਵੇਚੂਗਾ ਤੇਰੇ ਪਸ਼ੂ। ਮੈਂ ਤਾਂ ਤੇਰਾ ਇੰਨਾ ਮਾਨ ਕਰ ਯਾਰ, ਮੈਂ ਕਿਹਾ ਮੇਰੀ ਬੋਣੀ ਹੋ ਗਈ ਯਾਰ, ਤੂੰ ਮੂਡ ਜ਼ਮੀਨ ਮੈਨੂੰ ਜਮਾ ਕਰ ਜਫਾ ਯਾਰ।
ਤੇਰੇ ਅੱਜ ਕੋਈ ਮੱਥੇ ਨਹੀਂ ਵਧੀਆ ਲੱਗਿਆ।
ਆ ਯਾਰ, ਪੀ ਇਹੋ ਜਿਹਾ ਮੰਗਿਆ ਜਾਏਗਾ ਪੀ ਕੇ ਯਾਰ।
ਹਾਂ।
ਤੂੰ ਆਪ ਹੀ ਦੇਖ ਲੈ ਵੀ ਕਿੱਡੇ ਕਿੱਡੇ ਕਿ ਮੇਹਣਾ ਦਾ ਮੰਗੀ ਜਾਂਦਾ।
ਨਾ ਕਰ ਕੀ ਯਾਰ, ਮੈਂ ਯਾਰ ਮੇਰੀ
ਜੇ ਵੀ ਇਹਦਾ ਪੈਸੇ ਮੰਗ ਲੈਂਦੇ ਮੁੜ ਕੇ ਘਟੀ।
ਗਾਂ ਕੰਮ ਚੱਲਦਾ ਹੋਈ।
ਦੇਖ ਲੈ ਨਾ।
500 ਹਜ਼ਾਰ ਕਿਹੜਾ ਜੀ, 15 ਦਾ ਲੈਂਦਾ ਹੈ।
500 ਉਹਦੇ ਲਿਖਾਈ ਕਰਵਾ ਚੱਲ ਦੇ ਦੇ ਯਾਰ, ਮੇਰਾ ਭਾਈ ਬਣ ਕੇ ਮੈਨੂੰ ਕਰਾ ਲਾ ਯਾਰ, ਮੇਰੀ ਬੋਣੀ ਨਾ ਖਰਾਬ ਕਰ ਯਾਰ।
ਨਹੀਂ ਨਹੀਂ, ਬੋਣੀ ਨਹੀਂ ਖਰਾਬ ਕਰਦੇ।
ਹੋਰ ਕੀ ਕਰਦਾ ਯਾਰ, ਮੈਂ ਤਾਂ ਖੁਸ਼ ਹੋ ਗਿਆ ਯਾਰ, ਮੈਂ ਕਿਹਾ ਬੋਣੀ ਹੋ ਗਈ।
ਬੋਣੀ ਤਾਂ ਕੋਈ ਨਹੀਂ ਤੂੰ
ਮੈਨੂੰ 16 ਲੱਗ ਗਿਆ, ਦੂਜੀ ਮੰਡੀ ਤੇ ਮੈਂ ਮੈਨੂੰ 16 ਲੱਗਦਾ ਸੀ।
ਮੈਂ 15,000 ਦਾ ਲੈਣ ਦਾ ਲਿਖਾਈ ਤਾਂ ਤੂੰ ਕਰਾਈ ਜਾਨਾਗਾ, ਮੈਂ ਕਿੱਥੇ?
ਉਹ ਦੇ 16,500 ਰੁਪਏ ਯਾਰ।
16,000 ਦਊਂਗਾ।
ਉਹ 16.5 ਦੇ ਦੇ ਯਾਰ।
ਨਾ, ਮੈਂ ਨਹੀਂ ਦਿੰਦਾ।
ਉਹ ਦੇ ਦੇ ਯਾਰ।
ਉਹ ਨਹੀਂ ਯਾਰ।
ਉਹ ਖੜ ਖੜ ਉਹ ਛੱਡ ਦੇ, ਛੱਡ ਦੇ, ਉਹ ਛੱਡ ਦੇ, ਤੂੰ ਕਾਹਨੂੰ?
ਨਹੀਂ ਯਾਰ, ਆਪਾਂ ਇਹ ਤੋਂ ਘੱਟ ਦੇ।
ਉਹ ਗੋਮੋਣੀ ਖਰਾਬ ਕਰਨਾ ਇਹ ਦੇ ਯਾਰ।
ਇਹ ਤੋਂ ਘੱਟ ਯਾਰ ਨਹੀਂ।
ਉਹ ਆ ਜਾਗਾ ਓਏ ਇਹ ਨਾ ਚੱਲ ਮੇਰਾ ਸਰਜੂ, ਕੋਈ ਚੱਕਰ ਨਹੀਂ, ਇਹ ਕੰਮ ਗਲਤ ਹੋ ਜਾਂਦਾ ਗਾਹਾਂ ਵਾਸਤੇ।
ਮੈਂ ਲੈ ਜਾ 20 ਦੀ ਜੇ ਦੇਣੀ ਹੁੰਦੀ ਮੈਂ ਉਦੋਂ ਦੇ ਦਿੰਦਾ।
ਓਏ ਇਹਨੂੰ ਦੇ ਦੇ, ਕੀ ਪਤਾ ਲਾ ਕੇ।
ਨਾ ਹੋ ਤੂੰ ਦੇਣਾ ਕਿਹਨੂੰ ਯਾਰ?
ਪੂਰਾ ਨਾ ਲਓ ਕੀ ਦੇ ਦੇ।
ਨੋਟ ਮੈਨੂੰ 200 ਦਾ ਫੜਾ ਯਾਰ, ਇਹ ਮੇਰਾ ਹਾਂ ਨੋਟ ਨਹੀਂ ਆ ਫੜਾ।
ਇਹਦਾ ਕੱਲੀ ਆ।
ਫੜਾ ਕੱਲੀ ਯਾਰ ਇਹਨੇ।
ਕਿੰਨੇ ਪੈਸੇ?
ਆਹ ਫੜ ਲੈ।
ਫੜ ਲੈ, ਕੋਈ ਧੱਕੇ ਨਾਲ।
ਐਂ ਕਰੀ ਖੜਾ ਯਾਰ।
ਸਹੀ।
ਆ ਫੜ ਲੈ, ਕੋ ਮੁੜ ਕੇ ਕਰੇ ਯਾਰ, ਮੋੜ ਦੀ ਯਾਰ।
ਚਾਚਾ ਦਾ
ਮੋੜ ਦੀ।
ਉਹ ਲੈ ਨਹੀਂ।
ਉਹ ਕਰ ਲੈ ਬੋਣੀ ਕਰ ਲੈ।
ਤੇਰੇ ਕੋਲ ਹੀ ਆਈ ਆ।
ਇਹਦਾ ਮੇਰਾ ਉਹ ਲੈ ਜੂ ਖੋ ਕੇ ਮਸਲਾ।
ਕੋਈ ਨਹੀਂ, ਕੋਈ ਨਹੀਂ, ਦੱਸ ਫਿਰ ਰੇਟ।
20,000 ਦੇ ਦੇ।
ਨਾ ਨਾ, 20 ਦਾ ਲੱਗ ਗਿਆ ਮੈਂ ਕਹੀ ਜਾਂਦਾ।
18 ਦੀ ਦੇ ਦੇ।
ਆਹੋ, ਜੇ 20 ਨਹੀਂ ਲੈਣਾ 18।
ਰਾਹ ਪਾਇਆ ਤੂੰ ਸਾਡੇ ਹੱਥ ਕਰਕੇ ਆ ਕੇ ਨਹੀਂ ਨਾ ਕਿੰਨੇ ਦੀ ਯਾਰ।
ਮੰਝਾਂ ਨੂੰ ਹੱਥ ਪਾਈ ਬੈਠਾ।
ਕਿੰਨੇ ਦੀ ਦੇਣੀ ਯਾਰ? ਸਹੀ ਕਿੰਨੇ ਦੀ?
ਦੱਸਿਆ ਤਾਂ ਹੈਗਾ ਤੈਨੂੰ, ਨਹੀਂ।
31,000 ਦੀ।
ਮਾੜਾ ਮੋਟਾ ਕਰ ਲਾਂ ਘੱਟ, ਕੋਈ ਨਹੀਂ।
ਨਾ ਤਾਂ ਤੇਰੀ 25 ਬੁੱਚੀ ਦੀ ਵੇਕੇ ਇਹ।
31,000 ਦੀ ਕੱਲ ਐਡੀ ਸੀ ਬੱਕਰੀ ਸੂਰੇ ਵਾਲੇ ਮੈਂ ਯਾਰ ਕੀ।
ਉਹ ਯਾਰ ਸਹੀ ਦੱਸ, ਤੇਰੀ ਬੱਕਰੀ ਹੁਣ ਵੇਚ ਦੇਣਾ ਜੇ ਚੌੜ ਦੀ ਗੱਲ ਨਾ ਪਾ ਯਾਰ।
28,000 ਰੁਪਏ ਦੀ ਆ।
ਸਾਢੇ 20 ਦੇਣੀ ਹੈ?
ਨਾ ਨਾ।
ਬਸ ਇਹਦਾ 500 ਆਪਣੇ ਵੱਧ ਪਤਾ ਹੁਣ ਜਿਹੜਾ ਕਹਿੰਦਾ 20 ਲੱਗਿਆ ਹੋਇਆ।
ਤੇਰੀ ਸੌ ਬੰਨੀ ਆਖੀ ਯਾਰ।
ਨਾ ਨਾ, ਦੇਖ ਲਾ, ਮੈਂ ਤਾਂ ਦੱਸਤਾ।
ਚੱਲ 21 ਦੀ ਦੇ ਯਾਰ, ਫੜਾ
ਨਾ।
ਨਾ ਚੱਲ, ਬਾਪੂ ਨੇ ਕਹਤਾ ਲਾ ਫੜ।
ਨਾ ਨਾ, 21
ਆ ਫੜ, 21 ਦੀ ਫੜ।
ਦੇ ਜਾ। ਉਹਨੂੰ ਵੀ ਨਹੀਂ ਪੁੱਛਿਆ ਵਿਚਾਰੇ।
ਉਹਨੂੰ ਪੁੱਛਿਆ ਵੀ ਨਹੀਂ ਹੈਗਾ ਯਾਰ।
ਹਾਂ।
ਦੇ ਦੇ ਫਿਰ ਧੁੱਪ ਆ ਜੂਗੀ।
ਧੁੱਪ ਹੀ ਆ ਦੇ।
ਨਹੀਂ ਨਹੀਂ।
ਉਹ ਰਾਤ
ਬੱਦਲ ਚੜਿਆ ਹੋਇਆ।
ਚਾਚਾ ਐ ਪਕੜ ਜੀ ਬੱਕਰੀ ਚੋਂ।
ਹੈਂ?
ਕੀ ਕੱਢੇਗਾ?
ਉਹ ਇਹ ਲੈਂਦਾ ਹੈ।
ਦੰਦ ਤਾਂ ਹੈ ਨਹੀਂ ਉਹਦੇ ਮੂੰਹ।
ਚੱਲ ਨਾ ਦੰਦ ਹੋਣ ਯਾਰ, ਇਹ ਆਪੀ ਨੇ ਚਾਲੂ ਜੀ ਯਾਰ, ਫੱਟੇ ਦੇ ਵਗ ਜੂ। ਇਹ ਬੱਚੇ ਬੱਚੇ ਕੱਢ ਕੇ ਪਾਲ ਲੈਣਗੇ।
ਸੂਣ ਵਾਲੀ ਇਹ।
ਛੱਡ ਮੇਰੇ ਯਾਰ।
20,000 ਦੀ ਬੱਕਰੀ ਲਵਾਂਗੇ ਦੋ ਬੱਚਿਆਂ ਵਾਲੀ।
ਹਾਂ, ਇਵੇਂ ਹੀ ਹੈ।
ਯਾਰ ਨਹੀਂ ਬਾਈ, ਚਲ ਕੋਈ ਨਹੀਂ, ਕੰਮ ਦਾ ਬਣ ਜਾਂਦੇ, ਇੱਕ ਦਾ ਬਣ ਜਾਂਦੇ।
ਗਾਂ ਕਿਵੇਂ ਕਿਵੇਂ ਭਾਂਡਾ ਨਿਕਲੇ।
ਤੂੰ ਕੋ ਰੋੜਦਾ ਹੈ?
ਰੋੜਦਾ ਕਿਉਂ? ਗਾਹਾਂ ਅਸੀਂ ਵੀ ਵੇਚਣੀ ਹੈ।
ਉੱਪਰ ਨਹੀਂ ਚੱਲਣੀ।
ਉਹ ਦੱਸ ਯਾਰ।
ਤੈਨੂੰ ਮੈਂ ਪਹਿਲਾਂ ਕਹਿਣਾ।
ਹਾਂ।
ਤੇ ਬਾਅਦ ਵਿੱਚ
ਦੇਖ ਲਾ ਮੈਂ ਤੈਨੂੰ।
ਹੋਰ ਫਿਰ
ਉਹ ਬਾਈ ਠੀਕ ਲੱਗ ਗਿਆ ਰੇਟ।
ਠੀਕ ਆ, ਉਹ ਤੈਨੂੰ ਦੇ ਦੇ।
ਵਧੀਆ ਰੇ, ਹੁਣ ਤੇਰੇ ਹੱਕ ਚ ਆ ਜਮਾ ਕੰਮ।
ਗੱਬਣ ਭਰਿਆ ਢੋਲ ਆ, ਇਹਦਾ ਕੀ ਪਤਾ।
ਨਜ਼ੀਰ ਬਾਈ।
ਦੇਖ ਲਾ ਹੋਰ ਤੈਨੂੰ ਦੱਸਦਾ ਯਾਰ, ਦੇਖ ਕੇ ਕਰਾ ਦੇ।
ਹਾਂ।
मेरा नहीं, मेरे बेटे का मामा।
ਆ ਜਾ ਆ ਜਾ।
मेरा तो साला है ना।
ਹੋ ਜਾ ਜੋ ਕੰਮ ਮੇਰਾ ਪਹਿਲਾਂ ਹੀ ਮਾਰ ਰਿਹਾ ਤੂੰ ਅੱਜ।
क्या ले रहा मामा?
ਦੋਨੋਂ ਦਵਾਈਏ।
दांत देखिए रहा बकरी का।
ਮਾਮਾ ਮੌਲੀ ਹੈ।
मोली है।
ਹੂੰ।
ਉਡਾਰੀ ਹੈ।
ਮੌਲੀ ਹੈ ਮੈਂ ਹੁਣ।
ਉਡਾਰੀ ਹੈ।
ਲੈ ਉਹ ਰੱਖ ਕਰ।
ਹੱਥ ਖੋਲ ਲਾ, ਬੁੱਕਲ ਨਾ ਮਾਰਾ। ਬਸ ਠੀਕ ਹੈ, ਤੂੰ ਉੱਪਰ ਨਾ ਕਰੀ ਯਾਰ।
ਪਿੱਛੇ ਹਟੀ ਜਾਂਦਾ ਬਾਈ।
ਖੜਾ ਕੋਈ ਨੀ, ਕੋਈ ਮਾੜਾ ਜਿਹਾ ਖੜ ਜਾ ਯਾਰ, ਕੋਈ ਗੱਲ ਨਹੀਂ, ਧੱਕਾ ਨਹੀਂ ਹੁੰਦਾ।
ਨਹੀਂ ਤੂੰ ਕੋਈ
ਦੋ ਦੋ ਨਹੀਂ ਨਾ ਅਸੀਂ ਯਾਰ ਠੋਕ ਬੱਕਰੀ ਬੰਨ ਕੇ ਖੜਾਉਂਗਾ ਅੱਜ। ਜਿਹੜਾ ਹਥਿਆਰ ਇਹ ਮੈਨੂੰ ਪਤਾ ਹਥਿਆਰ ਤਾਂ ਨਹੀਂ ਨਹੀਂ।
ਨਹੀਂ ਹੈ ਨਹੀਂ, ਇਹ ਵੇਚ ਨਹੀਂ ਸਕਦਾ।
ਇਹ ਬੱਕਰੀ ਦਾ ਫਰਾਲਾ ਨੂੰ ਦੇਖੀ ਜੂ ਲੈ, 21.5 ਦੀ ਹੋ ਗਈ ਯਾਰ।
ਨਾ ਨਾ ਨਾ, ਘੱਟ ਆ।
ਇੱਕ ਮਿੰਟ ਖੜੀ ਮਾੜਾ ਜਿਹਾ।
ਉਹ ਨਹੀਂ ਨਹੀਂ, ਘੱਟ।
ਕੱਢ ਕੱਢ ਨੇ।
ਉਹ ਨਹੀਂ, ਗੁੱਟ ਨਿੱਕਿਆ ਵਾ।
ਨਾ ਤਾਂ ਤੇਰੀ ਸਹੁੰ ਹੈ, ਤੇਰੀ ਸਹੁੰ ਹੈ।
ਸੌਂ ਤਾਂ ਕਾਹਦੀ ਆ, ਮਾੜਾ ਮੋਟਾ ਤਾਂ ਲੱਗਿਆ।
ਤੇਰੀ ਸਹੁੰ ਹੈ।
22 ਦੀ ਹੋ।
ਆ ਫੜ 22,000 ਦੀ।
ਰੇਟ ਸਹੀ ਇੱਕ ਦੱਸਾਂ।
ਬਸ ਰੱਖ ਲੈ ਯਾਰ, ਕਿਹਨੂੰ ਮਰਜ਼ੀ ਵੇਚ ਯਾਰ।
ਬਸ ਠੀਕ।
ਰਾਹ ਦੇ ਦੇ।
ਰਾਹ ਦਿੱਤੀ ਐ ਇਹਨੂੰ।
ਤੂੰ ਦੱਸ।
31,000 ਰੁਪਇਆ ਕਹਿੰਦਾ ਹੈ।
ਦੇਖ ਲਿਆ।
ਰੁਪਈਆ ਮੈਂ 26,000 ਦੀ ਦੇ ਦੂੰਗਾ ਬੱਕਰੀ।
ਰੱਖ ਲੈ ਬਾਈ, ਕੋਈ ਨਹੀਂ ਬਾਈ, ਤੇਰੀ ਜਿਉਂਦੀ ਰਹੇ ਯਾਰ।
ਜਾ ਦੋ ਬੰਦਿਆਂ ਦਾ ਫੈਸਲਾ ਕਰਤਾ, ਮੈਂ ਤੁਹਾਨੂੰ ਦਵਾ ਦੇਣੇ ਉਹਦੇ ਵਿੱਚ ਧੱਕੇ ਨਾਲ।
ਬਾਈ 22,000।